ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਲਈ ਇਹ ਸਿਵੇ ਤਿਆਰ ਕੀਤੇ ਜਾ ਰਹੇ ਨੇ। ਸਾਹਮਣੇ ਹੀ ਜਿਹੜਾ ਰਾਜਵੀਰ ਜਵੰਦੇ ਦੀ ਕੋਠੀ ਆ ਤੇ ਇੱਥੇ ਜਿਹੜਾ ਰਾਜਵੀਰ ਜਵੰਦਾ ਬਾਈ ਖੇਡਣ ਆਉਂਦਾ ਹੁੰਦਾ ਸੀਗਾ ਪਿੰਡ ਦੇ ਜਵਾਕਾਂ ਦੇ ਨਾਲ। ਇੱਥੇ ਬੜੀਆਂ ਯਾਦਾਂ ਹੋਣਗੀਆਂ ਰਾਜਵੀਰ ਜਵੰਦੇ ਦੀਆਂ ਤੇ ਇਸੇ ਥਾਂ ਹੀ ਜਿਹੜਾ ਰਾਜਵੀਰ ਜਵੰਦੇ ਦਾ ਅੰਤਮ ਸੰਸਕਾਰ ਕੀਤਾ ਜਾਊਗਾ। ਰਾਜਵੀਰ ਜਵੰਦਾ ਇੱਕ ਬਹੁਤ ਵਧੀਆ ਇਨਸਾਨ ਸੀ। ਪਿੰਡ ਦੇ ਲੋਕਾਂ ਤੋਂ ਪੁੱਛੋ, ਹਰੇਕ ਬੰਦਾ ਕਹਿ ਰਿਹਾ ਵੀ ਅਜਿਹਾ ਨੌਜਵਾਨ ਹੈ ਜਿਹੜਾ, ਅਜਿਹਾ ਕਲਾਕਾਰ ਦਾ ਬਾਅਦ ਦੀ ਗੱਲ ਹੈ ਵੀ ਇਹੋ ਜਿਹਾ ਇਨਸਾਨ ਸਾਡੇ ਪਿੰਡ ਨੂੰ ਦੁਬਾਰਾ ਨਹੀਂ ਮਿਲਣਾ। ਇੰਨਾ ਵਧੀਆ ਇਨਸਾਨ ਸੀ, ਜਦੋਂ ਪਿੰਡ ਦੇ ਵਿੱਚ ਆਉਂਦਾ ਸੀ ਤਾਂ ਸਾਰਿਆਂ ਨੂੰ ਜਿਹੜਾ ਹੱਸ ਕੇ ਬੁਲਾਉਂਦਾ ਸੀ, ਵੱਡਿਆਂ ਦਾ ਸਤਿਕਾਰ ਕਰਦਾ ਸੀ। ਬਾਕੀ ਸਾਡੇ ਪਿੰਡ ਨੂੰ ਕੋਈ ਨਹੀਂ ਜਾਣਦਾ ਸੀ। ਪੌਨਾ ਪਿੰਡ ਜਿਹੜਾ ਜਗਰਾਉਂ ਦੇ ਲਾਗੇ ਆ, ਰਾਜਵੀਰ ਜਵੰਦੇ ਦਾ ਪਿੰਡ, ਰਾਜਵੀਰ ਜਵੰਦੇ ਦੇ ਕਰਕੇ ਹੀ ਜਿਹੜਾ ਇਹ ਪਿੰਡ ਹੈ ਉਹ ਮਸ਼ਹੂਰ ਹੋਇਆ ਹੈਗਾ। ਤੇ ਇੱਥੇ ਬੜੇ ਰਾਜਵੀਰ ਜਵੰਦੇ ਦੇ ਘਰ ਦੇ ਵਿੱਚ ਪੰਜਾਬੀ ਸਿੰਗਰ ਵੀ ਆ ਰਹੇ ਨੇ। ਗਗਨ ਕੋਕਰੀ ਦੀ ਗੱਲ ਕਰੀਏ, ਬਾਈ ਜਿਹੜਾ ਪਹੁੰਚਿਆ ਹੋਇਆ ਤੇ ਦੁੱਖ ਦਾ ਪ੍ਰਗਟਾਵਾ ਕੀਤਾਗਾ ਬੜਾ।